ਸਾਰੇ ਨੌਜਵਾਨ ਅੱਗੇ ਵਧਣ ਦੀ ਤਾਂਘ ਦੇ ਵਿੱਚ, ਪਰਿਵਾਰ ਪਾਲਣ ਦੀ ਤਾਂਘ ਦੇ ਵਿੱਚ ਆਪੋ ਆਪਣਾ ਕਾਰੋਬਾਰ ਜਿਹੜਾ ਉਹ ਚਲਾਉਂਦੇ ਆ। ਇਹ ਲੈਜੈਂਡ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਇੱਥੇ ਜਦੋਂ ਲੱਗੀਆਂ ਦੇਖਦੇ ਆ, ਕਿਵੇਂ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਤਸਵੀਰਾਂ ਲਾਈਆਂ ਜਾਣ?
ਕਿਉਂਕਿ ਆਪਾਂ ਪਹਿਲਾਂ ਵੀ ਮੂਸੇਵਾਲੇ ਦੇ ਫੈਨ ਆ, ਹੁਣ ਵੀ ਆਪਣੀ ਦੁਕਾਨ ਤੇ ਜਦੋਂ ਵੀ ਆਵਾਂਗੇ, 24 ਘੰਟੇ ਤੁਹਾਨੂੰ ਮੂਸੇਵਾਲੇ ਚੱਲਦਾ ਸੁਣੂਗਾ।
ਜੀ।
ਆਪਾਂ ਨੌਕਰੀ ਮੰਗਣ ਵਾਲਿਆਂ ਨਾ ਹੋਵੇ, ਨੌਕਰੀ ਦੇਣ ਵਾਲਿਆਂ ਚ ਹੋਈ।
ਮਾਲਕ ਬਣੇ ਕਿ
ਮਾਲਕ ਬਣੀ। ਕੰਮ ਤਾਂ ਬਾਈ ਜੀ ਆਪਾਂ ਲਾ ਮਿਸਤਰੀਆਂ ਨਾਲ, ਲੇਬਰਾਂ ਤੋਂ, ਸਪਰੇਆਂ ਤੋਂ, ਮਿਸਤਰੀਆਂ ਨਾਲ ਔਰ ਲੇਬਰ ਦਾ ਕੰਮ, ਗੱਡੀਆਂ ਲਾਉਣੀਆਂ ਪੱਥਰ ਵਾਲੀਆਂ, ਫਿਰ ਰਾਤ ਨੂੰ ਇਥੋਂ ਮੈਂ ਚੌਕੀਦਾਰਾ ਕਰਨਾ ਬੱਸ ਸਟੈਂਡ ਮਹਿਲ ਕਲਾਂ ਤੇ। ਮੇਰੀ ਇੱਕ ਆਦਤ ਆ, ਮੈਂ ਕੋਈ ਵੀ ਕੰਮ ਕਰਾਂ ਨਾ, ਜਦੋਂ ਮੈਂ ਕੰਮ ਕਰ ਲੈਣਾ, ਮੇਰੀ ਮਾਂ ਨੂੰ ਪਹਿਲਾਂ ਫੋਨ ਕਰ ਦਿੰਦਾ ਮੈਂ। ਮੈਂ ਪਾਪੇ ਦੀ ਮੌਤ ਹੋ ਗਈ, ਨਹੀਂ ਮੇਰਾ ਪਾਪਾ ਨੂੰ ਦੱਸ ਦਿੰਦਾ ਸੀਗਾ।
ਦੁਕਾਨ ਦੇ ਮਾਲਕ ਹੋ ਗਏ।
ਮਾਂ ਦੁਕਾਨ ਦੇ ਮਾਲਕ ਹੋ ਗਏ। ਹੁਣ ਜਿਵੇਂ ਉਹ ਮੂਸੇ ਵਾਲਾ ਕਹਿੰਦਾ ਸੀ ਨਾ ਵੀ ਆਪਾਂ ਨੌਕਰੀ ਦੇਣ ਵਾਲਿਆਂ ਚ ਹੋਈਏ, ਹੁਣ ਉਹ ਚੀਜ਼ ਹੋ ਗਈ।
ਤੁਹਾਨੂੰ ਬੰਦਿਆਂ ਦੀ ਵੀ ਲੋੜ ਪੈਣੀ।
ਬੰਦੇ ਦੀ ਲੋੜ ਪੈਣੀ, ਆਪਾਂ ਨਾ ਵਾਲਾ ਵੀ ਦੋ ਚਾਰ ਬੰਦੇ ਆਪਾਂ ਰੱਖ ਸਕਦੇ ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵਜੀਦ ਕੇ। ਦੋਸਤੋ, ਬਹੁਤ ਸਾਰੇ ਨੌਜਵਾਨ ਅੱਗੇ ਵਧਣ ਦੀ ਤਾਂਘ ਦੇ ਵਿੱਚ, ਪਰਿਵਾਰ ਪਾਲਣ ਦੀ ਤਾਂਘ ਦੇ ਵਿੱਚ ਆਪੋ ਆਪਣਾ ਕਾਰੋਬਾਰ ਜਿਹੜਾ ਉਹ ਚਲਾਉਂਦੇ ਆ। ਬਹੁਤ ਸਾਰੇ ਨੌਜਵਾਨ ਵਿਦੇਸ਼ਾਂ ਨੂੰ ਜਾਂਦੇ ਆ, ਬਹੁਤ ਸਾਰੇ ਨੌਜਵਾਨ ਜਿਹੜੇ ਇੱਥੇ ਕੁਝ ਰਹਿ ਕੇ ਕਰਨ ਦੀ ਕੋਸ਼ਿਸ਼ ਕਰਦੇ ਆ। ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਸੋ ਸਾਡੇ ਨਾਲ ਵੀਰ ਜੀਤਾ ਚਾਹ ਵਾਲਾ, ਜਿਹੜਾ ਜੱਸੂ ਟੀ ਸਟਾਲ ਦੇ ਨਾਮ ਦੇ ਨਾਲ ਮਹਿਲ ਕਲਾਂ ਜਾਣਿਆ ਜਾਂਦਾ, ਗੱਲਬਾਤ ਕਰਦੇ ਆ। ਜਦੋਂ ਤੁਸੀਂ ਮਹਿਲ ਕਲਾਂ ਆਵੋਗੇ ਤਾਂ ਤੁਹਾਨੂੰ ਸਿੱਧੂ ਮੂਸੇ ਵਾਲੇ ਭਰਾ ਦੀਆਂ ਤਸਵੀਰਾਂ ਲੱਗੀਆਂ ਮਿਲਣਗੀਆਂ। ਇਸ ਦੁਕਾਨ ਦੇ ਉੱਤੇ ਜਿਹੜਾ ਸਾਡਾ ਭਰਾ ਜੀਤਾ ਚਾਹ ਵਾਲਾ ਜੱਸੂ ਟੀ ਸਟਾਲ ਦੇ ਉੱਤੇ ਚਾਹ ਦਾ ਕੰਮ ਕਰਦਾ, ਇਸ ਦੇ ਨਾਲ ਹੀ ਹੋਰ ਜਿਹੜੇ ਬਹੁਤ ਸਾਰੇ ਕਾਰੋਬਾਰ ਉਹ ਇੱਥੇ ਕਰਦਾ। ਬਹੁਤ ਵੱਡੀ ਪ੍ਰਾਪਤੀ ਬਾਈ ਨੇ ਇਸੇ ਦੁਕਾਨ ਤੋਂ ਜਿਹੜੀ ਉਹ ਕੀਤੀ ਹੈ। ਗੱਲਬਾਤ ਕਰਦੇ ਆ ਬਾਈ ਦੇ ਨਾਲ ਕਿ ਆਖਰ ਇਸ ਦੁਕਾਨ ਤੋਂ ਕਰਨ ਦਾ ਰੀਜ਼ਨ ਕੀ ਸੀ, ਕਿਉਂ ਜਿਹੜਾ ਇੱਥੇ ਕਾਰੋਬਾਰ, ਕਿਹੜੇ-ਕਿਹੜੇ ਕਾਰੋਬਾਰ ਉਸਨੇ ਕੀਤੇ ਆ ਤੇ ਕਿਹੜੇ-ਕਿਹੜੇ ਹਾਲਾਤਾਂ ਦੇ ਵਿੱਚੋਂ ਬਾਈ ਲੰਘਿਆ। ਸੋ ਗੱਲਬਾਤ ਕਰਦੇ ਆ ਬਾਈ ਜੀਤਾ ਜੀ ਦੇ ਨਾਲ। ਜੀਤੇ ਵੀਰ, ਬਹੁਤ ਬਹੁਤ ਪਹਿਲਾਂ ਤਾਂ ਵਧਾਈਆਂ ਨਵੀਂ ਦੁਕਾਨ ਦੀਆਂ। ਤੇ ਪਿੰਡ ਕਿਹੜਾ ਤੇ ਨਾਮ ਕੀ ਹੈ ਤੁਹਾਡਾ, ਪਹਿਲਾਂ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਪਿੰਡ ਆਪਣਾ ਬਾਈ ਜੀ ਮਹਿਲ ਖੁਰਦ।
ਜੀ।
ਨਾਮ ਆਪਣਾ ਪੂਰਾ ਮਨਜੀਤ ਸਿੰਘ।
ਜੀ।
ਜੀਤਾ।
ਜੀ।
ਸਾਬਕਾ ਪੰਚਾਇਤ ਮੈਂਬਰ।
ਜੀ।
ਤੇ ਆਪਾਂ ਬਾਈ ਜੀ ਕੰਮ ਥੋੜੇ ਜਿਹੇ ਪੈਸੇ ਨਾਲ ਸਟਾਰਟ ਕੀਤਾ ਸੀਗਾ।
ਜੀ।
ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਕੰਮ ਚੱਲਦਾ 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 ਜੀ, ਵਧੀਆ ਰੰਗ ਭਾਗ ਲੱਗੇ ਨੇ।
ਹੁਣ।
ਹਾਂਜੀ।
ਅੱਛਾ, ਮਨ ਦੇ ਵਿੱਚ ਖਿਆਲ ਕਿਵੇਂ ਆਇਆ? ਜਦੋਂ ਅਕਸਰ ਲੋਕ ਦੇਖਦੇ ਆ, ਬੜੇ ਖੁਸ਼ ਹੁੰਦੇ ਆ, ਕਿਉਂਕਿ ਲੈਜੈਂਡ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਇੱਥੇ ਜਦੋਂ ਲੱਗੀਆਂ ਦੇਖਦੇ ਆ, ਕਿਵੇਂ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਤਸਵੀਰਾਂ ਲਾਈਆਂ ਜਾਣ?
ਖਿਆਲ ਤਾਂ ਬਾਈ ਜੀ ਮਨ ਦੇ ਵਿੱਚ ਆਇਆ ਵੀ ਆਪਾਂ ਇਹਦੀ ਮਰਨ ਤੋਂ ਕੁਝ ਟਾਈਮ ਬਾਅਦ ਦੁਕਾਨ ਕੀਤੀ ਸੀਗੀ।
ਜੀ।
ਤੇ ਆਟੋਮੈਟਿਕ ਬੈਠੇ ਬੈਠੇ ਦੇ ਮਨ 'ਚ ਖਿਆਲ ਆਇਆ ਵੀ ਆਪਾਂ ਮੂਸੇ ਵਾਲੇ ਦੀਆਂ ਫੋਟੋਆਂ ਦੁਕਾਨ ਤੇ ਲਾਈਏ।
ਜੀ।
ਕਿਉਂਕਿ ਆਪਾਂ ਪਹਿਲਾਂ ਵੀ ਮੂਸੇ ਵਾਲੇ ਦੇ ਫੈਨ ਆ, ਹੁਣ ਵੀ ਆਪਣੀ ਦੁਕਾਨ ਤੇ ਜਦੋਂ ਵੀ ਆਵਾਂਗੇ, 24 ਘੰਟੇ ਤੁਹਾਨੂੰ ਮੂਸੇ ਵਾਲੇ ਚੱਲਦਾ ਸੁਣੂਗਾ।
ਜੀ, ਜੀ। ਜੀ।
ਤੇ ਇੱਕ ਬਾਈ ਜੀ ਇਹਦੀ ਹੋਰ ਖਾਸੀਅਤ ਆ, ਮੂਸੇ ਵਾਲੇ ਦੀ ਇੱਕ ਇੰਟਰਵਿਊ ਸੁਣ ਕੇ ਦੇਖਿਓ, ਉਹਦੇ ਵਿੱਚ ਇਹਨੇ ਕਿਹਾ ਸੀਗਾ ਵੀ ਆਪਾਂ ਨੌਕਰੀ ਮੰਗਣ ਵਾਲਿਆਂ ਨਾ ਹੋਵੇ, ਨੌਕਰੀ ਦੇਣ ਵਾਲਿਆਂ ਚ ਹੋਈਏ।
ਜੀ।
ਮਾਲਕ ਬਣੇ ਕਿ
ਮਾਲਕ ਬਣੀ। ਉਹ ਚੀਜ਼ ਦੀ ਸੁਣ ਕੇ ਬਹੁਤ ਮਨ ਨੂੰ ਸਕੂਨ ਮਿਲਦਾ ਔਰ ਇੱਕ ਵਾਰੀ ਖੂਨ ਖੌਲਦਾ ਵੀ ਹਾਂ ਯਾਰ, ਇਹ ਵਾਕਈ ਗੱਲ ਸਹੀ ਆ।
ਅੱਛਾ, ਤਾਂ ਕਰਕੇ ਉਦੋਂ ਬਾਅਦ ਮਨ ਦੇ ਵਿੱਚ ਧਾਰ ਲਿਆ ਕਿ ਮਾਲਕ ਬਣ ਕੇ ਰਹਿਣਾ।
ਹਾਂ, ਉਦੋਂ ਬਾਅਦ ਮਨ ਵਿੱਚ ਧਾਰ ਲਿਆ ਵੀ ਆਪਾਂ ਕਿਉਂ ਆਪਾਂ ਆਪਣਾ ਕੰਮ ਇਹਨੂੰ ਅੱਗੇ ਵਧਾਈਏ।
ਜੀ।
ਤੇ ਚਲੋ ਆਪਣਾ ਬੇਟਾ ਪੜ੍ਹਦਾ, ਬੀਏ ਕਰਦਾ ਹੈਗਾ।
ਜੀ।
ਉਹ ਵੀ ਸਕੂਲ ਤੋਂ ਫ੍ਰੀ ਟਾਈਮ ਮੇਰੇ ਕੋਲੇ ਹਾਜ਼ਰੀ ਲਵਾਉਂਦਾ ਪੂਰੀ ਵਧੀਆ।
ਜੀ।
ਤੇ ਇੱਕ ਮੇਰੇ ਬੇਟੇ ਦੀ ਖਾਸੀਅਤ ਹੈ ਜੀ, ਜਦੋਂ ਉਹਨੂੰ ਮੈਂ ਕੋਈ ਵੀ ਕੰਮ ਕਹਿ ਨਾ ਵੀ ਪੁੱਤ ਆਪਾਂ ਐ ਨਹੀਂ ਐ ਕਰ ਲਈਏ, ਉਹਦੇ ਮੂੰਹ ਚੋਂ ਕਦੇ ਵੀ ਨਾ ਨਹੀਂ ਨਿਕਲਦੀ।
ਸੋ ਬਹੁਤ ਵੱਡੀ ਪ੍ਰਾਪਤੀ ਹੈ। ਅੱਛਾ, ਇੱਕ ਹੋਰ ਗੱਲ ਦੱਸੋ ਕਿ ਚਾਹ ਦੇ ਉੱਤੇ ਤੁਹਾਡੇ ਇੱਥੇ ਜਿਹੜੇ ਜੱਸੂ ਟੀ ਸਟਾਲ ਦੇ ਉੱਤੇ ਬਹੁਤ ਸਾਰੇ ਲੋਕ ਆਉਂਦੇ ਆ, ਕਿਵੇਂ ਪੰਜਾਬੀਆਂ ਦਾ, ਤੁਸੀਂ ਵੀ ਪੰਜਾਬੀ ਹੋ, ਖਾਸ ਕਰਕੇ ਅਕਸਰ ਇਹ ਧਾਰਨਾ ਕਿ ਪੰਜਾਬੀ ਲੋਕ ਜਿਹੜੇ ਕੰਮ ਕਰਦੇ ਆ ਤਾਂ ਉਹਨਾਂ ਕੋਲ ਲੋਕ ਨਹੀਂ ਆਉਂਦੇ, ਕੀ ਤੁਸੀਂ ਜਿਹੜੀ ਉਹ ਧਾਰਨਾ ਨੂੰ ਕਹਿਣਾ ਚਾਹੋ?
ਇਹ ਤਾਂ ਬਾਈ ਜਿੰਨੇ ਪੰਜਾਬੀ ਭਰਾ ਆਪਣੇ ਮੰਨ ਲਓ ਵੀ ਆਹ ਆਪਣੇ ਲਵੇ ਏਰੀਏ ਦੇ ਤਾਂ ਮੰਨ ਲਓ ਵੀ 100% ਆਪਣੇ ਕੋਲ ਹੀ ਆ ਸਾਰੇ।
ਜੀ।
ਸਾਰੇ ਵਧੀਆ ਆਉਂਦੇ ਜਾਂਦੇ ਆ। ਤੇ ਜੇ ਕੋਈ ਬਾਹਰੋਂ ਵੀ ਆਉਂਦਾ ਪੰਜਾਬੀ ਭਰਾ ਤਾਂ ਉਹ ਵੀ ਖੁਸ਼ ਹੋ ਕੇ ਜਾਂਦਾ ਆਪਣੇ ਕੋਲੋਂ, ਕਿਉਂਕਿ ਆਪਣੇ ਮਨ ਦੀ ਗੱਲ ਹੀ ਇਹੀ ਜਿਹੀ ਹੁੰਦੀ ਆ ਵੀ ਆਪਾਂ ਬੰਦੇ ਨੂੰ ਗਾਹਕ ਆਇਆ ਤਾਂ ਹਨਾ, ਹਾਂ, ਸਾਂਭੀਏ। ਔਰ ਚਾਹ ਪਾਣੀ ਵਧੀਆ ਬਣਾ ਕੇ ਪਿਆਉਣਾ, ਖਾਣ ਪੀਣ ਵਧੀਆ ਦੇਣਾ ਅਗਲੇ ਨੂੰ, ਆਓ ਜੀ, ਵਧੀਆ ਰਿਸਪੈਕਟ ਨਾਲ ਬੁਲਾਉਣਾ ਅਗਲੇ ਨੂੰ। ਤੇ ਇਸ ਕਰਕੇ ਬਹੁਤ ਵੀਰ ਨੇ ਪੰਜਾਬੀ ਜਿਹੜੇ ਆਪਣੇ ਕੋਲੇ ਲੁਧਿਆਣੇ ਵੱਲੋਂ ਚੱਲ ਕੇ ਵੀ ਸਪੈਸ਼ਲ ਆਪਣੇ ਕੋਲ ਖੜਦੇ ਆ, ਰੁਕਦੇ ਆ। ਤੇ ਬਾਕੀ ਇੱਥੇ ਦੇ ਲੋਕਲ ਆਉਂਦੇ, ਉਹ ਆਪਣੇ ਕੋਲੇ ਆਉਂਦੇ ਆਉਂਦੇ ਆ। ਇਹ ਇੱਕ ਲੋਕਾਂ ਦਾ ਵੀ ਹੂਆ ਬਣਾਇਆ
ਜਿਹੜੇ ਵਿਹਲੇ ਲੋਕ ਨੇ ਸੱਥਾਂ 'ਚ ਬਹਿਣ ਵਾਲੇ, ਲੱਗਦਾ ਕਿ ਹਨਾ ਜਿਹੜਾ ਕੁਝ ਕਰਨਾ ਹੀ ਨਹੀਂ ਚਾਹੁੰਦੇ, ਉਹਨਾਂ ਦੇ ਮਨਾਂ ਦੇ ਵਿੱਚ ਇਹ ਆ ਵੀ ਵਿਦੇਸ਼ ਜਾਓ ਬਸ, ਇੱਥੇ ਨਾ ਕੁਝ ਕਰਨਾ।
ਹਾਂ, ਇਹ ਹੈਗਾ ਵੀ ਕੰਮ ਤਾਂ ਫਿਰ ਕਰਨਾ ਹੀ ਪੈਣਾ। ਹੁਣ ਦੇਖੋ, ਕਿਰਤ ਤਾਂ ਆਪਣੇ ਗੁਰੂ ਨੇ ਵੀ ਕਿਰਤ ਕੀਤੀ ਆ, ਨਹੀਂ ਬਾਬੇ ਨਾਨਕ ਨੂੰ ਕੀ ਲੋੜ ਜਾਲ ਵਾਹੁਣ ਦੀ।
ਹਾਂਜੀ ਹਾਂਜੀ।
ਜੇ ਉਹਨਾਂ ਨੇ ਕਿਰਤ ਕਰੀ ਤਾਂ ਆਪਾਂ ਨੂੰ ਇੱਥੇ ਤੱਕ ਹਨਾ ਆਏ, ਆਪਣਾ ਵੀ ਫਰਜ਼ ਬਣਦਾ ਆਪਾਂ ਕਿਰਤ ਕਰੀਏ, ਬਾਹਲਾ ਗੱਲਾਂ 'ਚ ਟਾਈਮ ਨਾ ਖਰਾਬ ਕਰੀਏ, ਆਪਾਂ ਕੰਮ ਜਿੰਨਾ ਕਰਾਂਗੇ ਉਨਾ ਵਧੀਆ। ਹੁਣ ਆਪਣੀ ਡਿਊਟੀ ਮੰਨ ਲਓ ਮੇਰੀ, ਤੁਸੀਂ ਮੈਂ ਸਵੇਰੇ 5 ਵਜੇ ਤੱਕ ਖੋਲ ਦਿੰਦਾ ਜੀ, 5, 5:15।
ਜੀ।
ਸ਼ਾਮ ਨੂੰ ਮੈਨੂੰ 10, 11 ਵੱਜਦੇ ਆ।
ਅੱਛਾ, ਪਹਿਲਾਂ ਕੀ ਕਾਰੋਬਾਰ ਕੀਤੇ? ਚਲੋ ਇੱਥੇ ਚਾਹ ਦੀ ਦੁਕਾਨ ਖੋਲੀ, ਸਿੱਧੂ ਮੂਸੇਵਾਲੇ ਦੇ ਮੌਤ ਤੋਂ ਬਾਅਦ ਤੁਸੀਂ ਤਸਵੀਰਾਂ ਵੀ ਉਹਨਾਂ ਦੀਆਂ ਲਗਾਈਆਂ ਸ਼ਰਧਾਂਜਲੀ ਦੇ ਰੂਪ ਦੇ ਵਿੱਚ। ਪਹਿਲਾਂ ਜ਼ਿੰਦਗੀ ਦੇ ਵਿੱਚ ਕਿਹੜੀਆਂ-ਕਿਹੜੀਆਂ ਘਾਲਣਾਂ ਸੀ ਜਿਹੜੀਆਂ ਘਾਲੀਆਂ, ਕਿਉਂਕਿ ਕਬੀਲਦਾਰੀ ਦੇ ਵਿੱਚ ਕਰਨਾ ਪੈਂਦਾ ਸਾਰਾ ਕੁਝ, ਕਿਹੜੇ-ਕਿਹੜੇ ਕੰਮ ਸੀ ਜਾਂ ਕਿਵੇਂ ਦੇ ਹਾਲਾਤ ਸੀ ਪਹਿਲਾਂ?
ਕੰਮ ਤਾਂ ਬਾਈ ਜੀ ਆਪਾਂ ਲਾ ਮਿਸਤਰੀ ਨਾਲ, ਲੇਬਰਾਂ ਤੋਂ, ਸਪਰੇਆਂ ਤੋਂ, ਮਿਸਤਰੀਆਂ ਨਾਲ ਔਰ ਲੇਬਰ ਦਾ ਕੰਮ, ਗੱਡੀਆਂ ਲਾਉਣੀਆਂ ਪੱਥਰ ਵਾਲੀਆਂ, ਫਿਰ ਰਾਤ ਨੂੰ ਇੱਥੋਂ ਨੂੰ ਚੌਂਕੀਦਾਰਾ ਕਰਨਾ ਬੱਸ ਸਟੈਂਡ ਮਹਿਲ ਕਲਾਂ ਤੇ, ਤੇ ਚੌਂਕੀਦਾਰਾ ਰਾਤ ਨੂੰ ਚੌਂਕੀਦਾਰਾ ਕਰਨਾ, ਸਵੇਰ 5 ਵਜੇ ਫੇਰ ਉੱਥੇ ਜਾਣਾ, ਛੁੱਟੀ ਤੋਂ ਗੱਡੀਆਂ ਲਾਉਣ ਜਾਣਾ ਸੀ, ਤੇ ਧੂਰਕੋਟ, ਧਰਮਕੋਟ, ਮੋਗੇ ਮਾਗੇ ਵੱਲ ਨੂੰ ਨਿਕਲ ਜਾਂਦੇ ਸੀ, ਚੰਡੀਗੜ੍ਹ ਤੱਕ ਵੀ ਜਾਂਦੇ ਰਹੇ ਸੀ ਮੋਟਰਸਾਈਕਲ ਤੇ। ਤੇ ਚਲੋ ਹੌਲੀ ਹੌਲੀ ਇੱਕ ਦਿਨ ਮਨ ਦੇ ਵਿੱਚ ਖਿਆਲ ਆਇਆ ਵੀ ਆਪਾਂ ਯਾਰ ਕੋਈ ਨਾ ਕੋਈ ਆਪਣਾ ਛੋਟਾ ਕਾਰੋਬਾਰ ਤੋਰ ਲਈਏ, ਜਿਹਦੇ ਨਾਲ ਆਪਾਂ ਆਪਣੀ ਦਿਹਾੜੀ ਵੀ ਪਾ ਸਕੀਏ ਤੇ ਕੁਛ ਆਪਣੀ ਜਾਨ ਵੀ ਸੁਖਾਲੀ ਰਹੇ ਨਾ, ਵੀ ਕਿੰਨਾ ਟਾਈਮ ਪੱਥਰ ਪੱਥਰ ਲਾਈ ਜਾਵਾਂਗੇ ਆਪਾਂ।
ਹਾਂਜੀ।
ਇਸ ਕਰਕੇ ਥੋੜੇ ਜਿਹੇ ਕੰਮ ਤੋਂ ਚੱਲਦੇ ਚੱਲਦੇ ਚਲੋ ਪਰਮਾਤਮਾ ਨੇ ਵਧੀਆ ਰੰਗ ਭਾਗ ਲਾਏ ਆ। ਹੁਣ ਆਪਾਂ ਦੁਕਾਨ ਲੈ ਲਈ, ਆਪਾਂ ਆਪਣੀ ਲੈ ਕੇ ਦੁਕਾਨ ਪਾ ਲਈ।
ਜੀ।
ਦੁਕਾਨ ਵੀ ਬਹੁਤ ਵਧੀਆ ਫਸਟ ਕਲਾਸ ਪਾਈ ਆਪਾਂ, ਵਧੀਆ ਦਿਲ ਖੋਲ ਕੇ ਪੈਸਾ ਲਾਇਆ।
ਜੀ।
ਤੇ ਹੁਣ ਆਪਾਂ ਸ਼ੁੱਕਰਵਾਰ ਨੂੰ ਉਹਦਾ ਮੂਹਰਤ ਕਰ ਰਹੇ ਹਾਂ 7 ਤਰੀਕ ਨੂੰ।
ਜੀ।
ਤੇ ਇੱਕ ਵਾਰੀ ਤੁਹਾਨੂੰ ਵੀ ਕਹੂੰਗਾ, ਤੁਸੀਂ ਆਪਣੀ ਉਹ ਦੁਕਾਨ ਦੀ ਥੋੜੀ ਵੀਡੀਓ ਦੇ ਨਾਲ
ਜ਼ਰੂਰ ਨਾਲ ਜੋੜਾਂਗੇ। ਅੱਛਾ, ਇਹ ਵੀ ਇੱਕ ਬਹੁਤ ਵੱਡਾ ਸੁਪਨਾ ਛੋਟੇ, ਹਰ ਕੋਈ ਇੱਕ ਚਾਹੁੰਦਾ ਕਿ ਮੈਂ ਕਿਰਾਏ ਦੀ ਦੁਕਾਨ ਚਲਾਵਾਂ ਨਾ, ਵੀ ਆਪਦਾ ਹੋਵੇ। ਉਸ ਦਿਨ ਤਾਂ ਮਨ ਨੂੰ ਕਿੱਡਾ ਕੁ ਪਰਿਵਾਰ ਖੁਸ਼ ਸੀ ਜਦੋਂ ਇਹ ਸੁਨੇਹਾ ਮਿਲਿਆ ਜਾਂ ਦੇਖਿਆ ਵੀ ਹਾਂ ਸੱਚਮੁੱਚ ਦੁਕਾਨ ਹੈ ਆਪਣੀ, ਕਿੱਡੀ ਕੁ ਖੁਸ਼ੀ ਸੀ ਮਨ ਦੇ ਵਿੱਚ?
ਉਸ ਦਿਨ ਤਾਂ ਬਾਈ ਖੁਸ਼ੀ ਤਾਂ ਸਾਥੋਂ ਸਾਂਭੀ ਨਹੀਂ ਗਈ। ਮੇਰੀ ਮਾਂ ਮੇਰੀ ਮੇਰੇ ਨਾਨਕੇ ਗਈ ਹੋਈ ਸੀ।
ਮੇਰੀ ਇੱਕ ਆਦਤ ਆ, ਮੈਂ ਕੋਈ ਵੀ ਕੰਮ ਕਰਾਂ ਨਾ, ਜਦੋਂ ਮੈਂ ਕੰਮ ਕਰ ਲੈਣਾ, ਮੇਰੀ ਮਾਂ ਨੂੰ ਪਹਿਲਾਂ ਫੋਨ ਕਰਦਾ ਹੁੰਦਾ ਮੈਂ। ਮੈਂ ਪਾਪੇ ਦੀ ਮੌਤ ਹੋ ਗਈ, ਨਹੀਂ ਮੇਰਾ ਪਾਪਾ ਨੂੰ ਦੱਸਦਾ ਹੁੰਦਾ ਸੀਗਾ। ਤੇ ਮੇਰੀ ਮਾਂ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਬੀਬੀ ਮੈਂ ਆਪਾਂ ਦੁਕਾਨ ਲੈ ਲਈ।
ਦੁਕਾਨ ਲੈ ਲਈ।
ਉਹ ਕਹਿੰਦੀ ਪੁੱਤ ਕਿੰਨੇ ਦੀ? ਮੈਂ ਕਿਹਾ ਬੀਬੀ 11 ਲੱਖ ਦੀ। ਕਹਿੰਦੀ ਹੈ ਪੁੱਤ 11 ਲੱਖ ਦੀ? ਉਹ ਤੋਂ ਤੁਸੀਂ ਐਂ ਮੰਨ ਲਓ ਵੀ ਤੋਂ ਖੁਸ਼ੀ ਸਾਂਭੀ ਨਹੀਂ ਗਈ, ਉਹ ਅੱਧੇ ਪੌਣੇ ਘੰਟੇ 'ਚ ਮੇਰੇ ਕੋਲ ਇੱਥੇ ਪਹੁੰਚ ਗਈ ਉਹਦੀ। ਕਹਿੰਦੀ ਮੈਂ ਜਾ ਕੇ ਦੁਕਾਨ ਦੇਖਣੀ ਕਿਹੜੀ ਜੀਤੇ ਨੇ ਦੁਕਾਨ ਲਈ ਆ। ਇੱਥੇ ਆ ਕੇ ਉਹਨੂੰ ਬਹੁਤ ਖੁਸ਼ੀ ਮਨਾਈ। ਫਿਰ ਘਰੇ ਪਰਿਵਾਰ ਨੂੰ ਦੱਸਿਆ, ਫੋਨ ਕਰਿਆ, ਬਹੁਤ ਪਰਿਵਾਰ ਨੇ ਖੁਸ਼ੀ ਮਨਾਈ, ਲੱਡੂ ਲੁੱਡੂ ਵੰਡੇ। ਤੇ ਹੁਣ ਆਪਾਂ ਚਲੋ ਦੁਕਾਨ ਪਾ ਲਈ ਤੇ ਹੁਣ ਆਪਣਾ ਕੰਮ ਮਹਾਂ ਦੁਕਾਨ ਦੇ ਮਾਲਕ ਹੋ ਗਏ।
ਆਪਣੀ ਦੁਕਾਨ ਦੇ ਮਾਲਕ ਹੋ ਗਏ।
ਹੁਣ ਜਿਵੇਂ ਉਹ ਮੂਸੇ ਵਾਲਾ ਕਹਿੰਦਾ ਸੀ ਨਾ ਵੀ ਆਪਾਂ ਨੌਕਰੀ ਦੇਣ ਵਾਲੇ ਤੋਂ ਹੋਈਏ, ਹੁਣ ਉਹ ਚੀਜ਼ ਹੋ ਗਈ।
ਤੁਹਾਨੂੰ ਬੰਦਿਆਂ ਦੀ ਵੀ ਲੋੜ ਪੈਣੀ।
ਬੰਦੇ ਦੀ ਲੋੜ ਪੈਣੀ, ਆਪਾਂ ਨਾ ਬਾਹਲਾ ਵੀ ਦੋ ਚਾਰ ਬੰਦੇ ਆਪਾਂ ਰੱਖ ਸਕਦੇ ਹਾਂ। ਹਾਂ।
ਇਹਦੇ ਨਾਲ ਬਹੁਤ ਖੁਸ਼ੀ ਦੀ ਗੱਲ ਆ ਜਿਹੜੀ ਤੁਸੀਂ ਇਹ ਕਾਰੋਬਾਰ ਦੇ ਅੱਗੇ ਵਾਧੇ ਦੀ ਗੱਲ ਕੀਤੀ ਆ। ਅਪੀਲ ਕੀ ਆ ਲੋਕਾਂ ਨੂੰ ਜਿਹੜੇ ਪੰਜਾਬੀ ਭਰਾ ਸੁਣਦੇ ਆ, ਵੀਡੀਓ ਨੂੰ ਦੇਖਦੇ ਆ, ਅਪੀਲ ਕੀ ਆ? ਕਿਉਂਕਿ ਸ਼ੇਅਰ ਨੂੰ ਤਾਂ ਮੈਂ ਆਪ ਹੀ ਕਹਿ ਦੇਣਾ ਵੀ ਸ਼ੇਅਰ ਕਰ ਦਿਓ ਭਾਈ ਵੀਡੀਓ ਨੂੰ ਦੱਬ ਕੇ। ਅਪੀਲ ਕੀ ਆ ਕਿ ਆਉਣ ਤੁਹਾਡੇ ਕੋਲੇ ਚਾਹ ਪਾਣੀ ਪੀਣਾ ਨਾ, ਗੱਲਾਂ ਬਾਤਾਂ ਇੱਕ ਦੂਜੇ ਨਾਲ, ਕਿਉਂਕਿ ਪਿੰਡਾਂ ਦਾ ਆਪਣਾ ਇਲਾਕਾ ਗਾ, ਦੁੱਖ ਦੇ ਸੁੱਖ ਦੇ ਸਾਰਿਆਂ ਨਾਲ ਸਾਂਝੀਆਂ ਹੋ ਜਾਂਦੀਆਂ ਗੱਲਾਂ ਬਾਤਾਂ।
ਅਪੀਲ ਲੋਕਾਂ ਨੂੰ ਬਈ ਆਪਣੀ ਇਹ ਆ, ਜਿਹੜੇ ਵੀ ਆਪਣੇ ਕੋਲ ਆਉਂਦੇ ਜਾਂਦੇ ਆ ਹਨਾ, ਅੱਗੇ ਤਾਂ ਹੁਣ ਮੰਨ ਲਓ ਆਪਣਾ ਖੋਖਾ ਰੱਖਿਆ ਸੀ ਛੋਟਾ ਜਿਹਾ, ਹੁਣ ਤਾਂ ਪਰਮਾਤਮਾ ਨੇ ਕਿਰਪਾ ਕਰਤੀ ਦੁਕਾਨ ਬਹੁਤ ਵਧੀਆ ਬਣਾਤੀ ਆਪਾਂ ਨਾ, ਉੱਠਣ ਬੈਠਣ ਨੂੰ ਜਗ੍ਹਾ ਵਧੀਆ ਤੇ ਨਾਲ ਕਰਿਆਨਾ ਸਟੋਰ ਪਾ ਲੈਣਾਗਾ। ਹੁਣ ਜਦੋਂ ਵੀ ਜਿਹੜਾ ਵੀ ਆਪਣੇ ਕੋਲ ਆਉਂਦਾ ਜਾਂਦਾ, ਹੁਣ ਵੀ ਜੇ ਨਹੀਂ ਵੀ ਆਇਆ ਉਹ ਵੀ ਆਵੇ, ਜੀ ਆਇਆਂ ਨੂੰ ਸਭ ਨੂੰ, ਤੇ ਆਓ ਤੇ ਆ ਕੇ ਚਾਹ ਪਾਣੀ ਪੀਓ। ਤੇ ਬਾਕੀ ਜੋ ਹੈਗਾ ਪ੍ਰਮਾਤਮਾ ਨੇ ਹਨਾ ਵਧੀਆ ਰੰਗ ਭਾਗ ਲਾਏ।
ਗੁਰੂ ਘਰ ਸ਼ੁਕਰਾਨੇ ਦੇ ਤੌਰ ਤੇ ਤਾਂ ਫਿਰ ਰੋਜ਼ ਯਾਦ ਕਰਦੇ ਹੋ, ਰੋਜ਼ ਜਾਂਦੇ ਹੋ ਗੁਰੂ ਘਰ ਕਿ ਜਾਂ ਫਿਰ ਕਦੇ ਕਦੇ ਮੌਕਾ ਮਿਲਦਾ?
ਇਹ ਗੁਰੂ ਘਰ ਬਾਈ ਜੀ ਝੂਠ ਕਿਉਂ ਬੋਲਣਾ ਆਪਾਂ ਨਾ, ਆਪਣਾ ਹੁਣ ਚਲੋ ਦੁਕਾਨ ਸਵੇਰ 5 ਵਜੇ ਖੁੱਲਣੀ ਆ, ਸ਼ਾਮ ਨੂੰ 11 ਵਜਣੇ ਆ, ਰੋਟੀ ਪਾਣੀ ਵੀ ਖਾਣਾ ਸੌਣਾ ਵੀ ਆ ਨਾ। ਗੁਰੂ ਘਰ ਤਾਂ ਆਪਾਂ ਜਾਣੇ ਕਿ ਸਬੱਬੀ ਮਹੀਨੇ ਸਾਡਾ ਜੇ ਟਾਈਮ ਲੱਗਿਆ ਜਾਏ ਨਹੀਂ, ਚਲੋ 24 ਘੰਟੇ ਰੱਖਦੇ ਆ। ਸਵੇਰ ਆਪਾਂ 1 ਘੰਟਾ ਕੀਰਤਨ ਚੱਲਦਾ ਆਪਣੇ ਕੋਲੇ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਹ ਲਾਉਣਾ ਹੀ ਲਾਉਣਾ ਆਪਾਂ ਡੇਲੀ।
ਛੋਟੇ ਛੋਟੇ ਬੱਚਿਆਂ ਜੀ ਉਸ ਤੋਂ ਬਾਅਦ ਫਿਰ ਮੂਸੇ ਵਾਲਾ ਸਾਰੀ ਦਿਹਾੜੀ।
ਹਾਂ, ਫਿਰ ਤੋਂ ਬਾਅਦ ਮੂਸੇ ਵਾਲਾ 24 ਘੰਟੇ ਦਾ ਮੂਸੇ ਵਾਲਾ ਤਾਂ ਫਿਰ ਤੁਹਾਨੂੰ ਪਤਾ ਹੀ ਆ। ਬਹੁਤ
ਲੋਕ ਵੀ ਕਹਿੰਦੇ ਹੋਣਗੇ ਆ ਕੇ ਹਨਾ ਕਿ ਬਾਈ ਮੂਸੇ ਵਾਲੇ ਦਾ ਬੜਾ ਵੱਡਾ ਫੈਨ ਲੱਗਦਾ।
ਬਹੁਤ ਮੁੰਡੇ ਆ ਜਿਹੜੇ ਆ ਕੇ ਕਹਿੰਦਾ ਬਾਈ ਯਾਰ ਮੂਸੇ ਵਾਲਾ ਲਾਇਆ ਹੀ ਨਹੀਂ ਅੱਜ ਤੂੰ। ਜਦੋਂ 10 ਮਿੰਟ ਹੁਣ ਵੀਡੀਓ ਬਣਾਉਣੇ ਆਪਾਂ 10 ਮਿੰਟ ਬੰਦ ਕਰਤਾ, ਹੁਣ ਵੀ ਕਹੀ ਆ ਕਿ ਇਹ ਤੂੰ ਮੂਸੇ ਵਾਲਾ ਲਾਇਆ ਹੀ ਨਹੀਂ ਅੱਜ। ਆਪਾਂ ਨੂੰ ਮਹਿਲ ਕਲਾਂ ਦੇ ਵਿੱਚ ਆਪਾਂ ਨੂੰ ਮੂਸੇ ਵਾਲੇ ਦੇ ਨਾਂ ਨੇ
ਮੂਸੇ ਵਾਲਾ ਜਾਣਾ, ਇੱਕ ਤਾਂ ਫੋਟੋ ਹੋ ਗਈ, ਇੱਕ ਗੀਤ ਹੋ ਗਿਆ।
ਹਾਂ, ਇੱਕ ਗੀਤ ਹੋ ਗਏ ਤੇ ਇੱਕ ਉਹਦੀ ਜਿਹੜੇ ਗੀਤ ਨੇ ਸੁਣ ਕੇ ਉਹੋ ਜਿਹਾ ਮੰਨ ਲਓ ਆਪਣੇ ਅੰਦਰ ਨੂੰ ਜਜ਼ਬਾ ਪੈਦਾ ਹੋ ਗਿਆ ਨਾ।
ਮੰਨ ਲਓ ਅੱਗੇ ਜਜ਼ਬਾ ਪੈਦਾ ਹੁੰਦਾ,
ਤੇ ਹੁਣ ਵੀ 10 ਮਿੰਟ ਮੈਂ ਆਪਣੇ ਨਾਲ ਬਣਾ ਮੂਸੇ ਵਾਲਾ, ਮੈਨੂੰ ਵੀ ਹੁੰਦਾ ਦੁਕਾਨ ਤੇ ਅੱਤੀ ਵੀ ਜੀ, ਹਾਂ ਵੀ ਸੋਨੇ ਨਿਸ਼ਾਨ ਜੀ ਪਈ ਆ, ਤੇ ਫਿਰ ਇਸ ਕਰਕੇ ਚਲੋ ਲਾਉਣਾ ਹੀ ਪੈਂਦਾ।
ਅੱਤ ਵੀ ਲੱਗ ਜਾਂਦਾ। ਸੋ ਬਹੁਤ ਬਹੁਤ ਮੁਬਾਰਕਾਂ ਜੀਤੇ ਬਾਈ।
ਹਾਂਜੀ, ਬਹੁਤ ਬਹੁਤ ਮੁਬਾਰਕਾਂ, ਧੰਨਵਾਦ।
ਸੋ ਇਹ ਸਨ ਬਾਈ ਮਨਜੀਤ ਸਿੰਘ ਜੀ ਮਹਿਲ ਖੁਰਦ, ਜੀਤਾ ਚਾਹ ਵਾਲਾ ਦੇ ਨਾਲ ਨਾਲ ਜਾਣਿਆ ਜਾਂਦਾ, ਜੱਸੂ ਟੀ ਸਟਾਲ ਜਿਹੜਾ ਮਹਿਲ ਕਲਾਂ ਇੱਥੇ ਬਣੀ ਹੋਈ ਹੈ ਤੇ ਬਾਈ ਨੇ ਦੁਕਾਨ ਆਪਦੀ ਕੀਤੀ ਹੈ। ਬਹੁਤ ਬਹੁਤ ਮੁਬਾਰਕਾਂ ਨੇ ਸਾਰੇ ਪਰਿਵਾਰ ਨੂੰ। ਜਿਹੜੇ ਇੱਕ ਲਾਂਭਾ ਜਿਹਾ ਰੱਖਦੇ ਆ ਨਾ ਮਨਾਂ ਦੇ ਵਿੱਚ ਕਿ ਯਾਰ ਇੱਥੇ ਕਾਰੋਬਾਰ ਨਹੀਂ, ਇੱਥੇ ਕੰਮ ਨਹੀਂ, ਇੱਥੇ ਨੌਕਰੀ ਨਹੀਂ, ਤੁਸੀਂ ਕੋਈ ਵੀ ਆਪਦਾ ਛੋਟਾ ਕਾਰੋਬਾਰ ਕਰੋ, ਪਰ ਜਦੋਂ ਤੁਹਾਡੇ ਦਿਲ ਦੇ ਵਿੱਚ ਤਾਂਘ ਹੋਊ, ਜਜ਼ਬਾ ਹੋਊ, ਮਨ ਦੇ ਵਿੱਚ ਕੁਝ ਕਰਨ ਦੀ ਤਾਂਘ ਹੋਊ, ਤਾਂ ਸੱਚਮੁੱਚ ਜਿਹੜੇ ਤੁਹਾਡੇ ਸੁਪਨੇ ਆ ਉਹ ਵੀ ਪੂਰੇ ਹੋਣਗੇ ਤੇ ਤੁਹਾਡੇ ਕਾਰੋਬਾਰਾਂ ਦੇ ਵਿੱਚ ਵੀ ਵਾਧੇ ਹੋਣਗੇ।
ਇਹ ਧਾਰਨਾ ਮਨਾਂ ਦੇ ਵਿੱਚ ਵਸਾ ਲਓ ਕਿ ਅਸੀਂ ਨੌਕਰ ਨਹੀਂ ਬਣਨਾ, ਮਾਲਕ ਬਣਨਾ। ਸੋ ਬਾਈ ਸਿੱਧੂ ਮੂਸੇਵਾਲੇ ਦੇ ਗੀਤਾਂ ਤੋਂ ਪ੍ਰਭਾਵਿਤ ਹੋ ਕੇ, ਉਹਦੇ ਬੋਲਾਂ ਤੋਂ ਪ੍ਰਭਾਵਿਤ ਹੋ ਕੇ ਬਾਈ ਨੇ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਰੱਖਿਆ ਤੇ ਪਰਿਵਾਰ ਦੀ ਮਿਹਨਤ ਦੇ ਨਾਲ, ਬੱਚਿਆਂ ਦੀ ਮਿਹਨਤ ਦੇ ਨਾਲ ਖੁਦ ਹੀ ਦੁਕਾਨ ਲੈ ਕੇ ਜਿਹੜਾ ਪਰਿਵਾਰ ਦੇ ਲਈ ਇੱਕ ਗਿਫਟ ਦੇ ਤੌਰ ਤੇ ਇੱਕ ਆਪਦੀ ਇੱਕ ਪ੍ਰਾਪਰਟੀ ਬਣਾਈ ਆ ਤੇ ਪਰਿਵਾਰ ਬਾਗੋ ਬਾਗ ਆ, ਖੁਸ਼ੀਆਂ ਦੇ ਨਾਲ ਬਹੁਤ ਜਿਹੜਾ ਉਹਨਾਂ ਦੇ ਮਹੂਰਤ ਰੱਖੇ ਹੋਏ ਨੇ, ਉੱਥੇ ਸਾਰੇ ਜਿਹੜੇ ਇਲਾਕੇ ਦੇ ਲੋਕ ਪੁੱਜਣਗੇ। ਤੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਕਾਰੋਬਾਰ ਕਰੋ, ਦੱਬ ਕੇ ਕਰੋ, ਮਿਹਨਤ ਕਰੋ ਤੇ ਅੱਗੇ ਵਧਣ ਦੀ ਜਿਹੜੀ ਤਾਂਘ ਤੁਹਾਡੀ ਪੂਰੀ ਹੋਵੇ। ਮੈਂ ਪਾਲੀ ਵਿੱਚ ਕੇ ਦਿਓ ਇਜਾਜ਼ਤ, ਧੰਨਵਾਦ।